ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਰਾਸ਼ਨ, ਫਲ ਫਰੂਟ, ਨਗਦ ਸੇਵਾ ਦੇ ਕੇ ਜਨਮਦਿਨ ਮਨਾਇਆ। Guru Nanak Girl Senior Secondary School Dhariwal ਦੇ ਵਾਈਸ ਪ੍ਰਧਾਨ ਅਤੇ ਉੱਘੇ ਸਮਾਜ ਸੇਵਕ ਮੁਖਵੰਤ ਸਿੰਘ ਨਾਗੀ ਨੇ ਆਪਣੀ ਪੋਤਰੀ ਨਿਆਮਤ ਕੌਰ ਨਾਗੀ ਦਾ ਜਨਮਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਉੱਥੇ ਰਹਿੰਦੇ ਚਾਲੀ ਮੰਦਬੁੱਧੀ, ਲਵਾਰਸ ਅਤੇ ਬਜ਼ੁਰਗਾਂ ਨਾਲ ਮਨਾਉਂਦੇ ਹੋਏ ਕੇਕ ਕੱਟ ਕੇ ਅਤੇ ਰਾਸ਼ਨ, ਫਲ ਫਰੂਟ ਦਿੱਤਾ ਗਿਆ, ਜਦ ਕਿ ਉੱਥੇ ਇਨਵਰਟਰ ਲਗਾਉਣ ਲਈ ਇਕੱਤੀ ਸੌ ਰੁਪਏ ਦਾ ਦਾਨ ਵੀ ਕੀਤਾ। ਮੁਖਵੰਤ ਸਿੰਘ ਨਾਗੀ ਨੇ ਕਿਹਾ ਕਿ ਆਪਣੀ ਪੋਤਰੀ ਦਾ ਜਨਮਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਵਿਖੇ ਮਨਾਉਣ ਨਾਲ ਉਹਨਾਂ ਨੂੰ ਸਕੂਨ, ਸ਼ਾਂਤੀ ਅਤੇ ਵੱਖਰੇ ਤਰ੍ਹਾਂ ਦੀ ਖੁਸ਼ੀ ਮਿਲੀ ਹੈ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਔਖਾ ਹੈ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁਖਵੰਤ ਸਿੰਘ ਨਾਗੀ ਜੀ ਆਪਣੀ ਪੋਤੀ ਦਾ ਜਨਮ ਦਿਨ ਮਨਾਉਣ ਵਾਸਤੇ ਬਿਰਧ ਆਸ਼ਰਮ ਆਏ ਆ ਤੇ ਤੁਸੀਂ ਵੀ ਨਾਲ ਉਚੇਚੇ ਤੌਰ ਤੇ ਪਹੁੰਚੇ ਹੋ, ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਬਿਰਧ ਆਸ਼ਰਮ ਲੇਹਲ, ਜਿਹਦਾ ਨਾਮ ਮਾਨਵਤਾ ਦੀ ਸੇਵਾ ਸੁਸਾਇਟੀ ਆ, ਜੋ ਕਿ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਮੁੰਡਾ ਸਿੱਖ ਵੈਲਫੇਅਰ ਸੁਸਾਇਟੀ ਦੇ ਪੰਕਜ ਜੀ ਚਲਾ ਰਹੇ ਨੇ, ਤੇ ਅੱਜ ਸਾਡੇ ਬਹੁਤ ਹੀ ਅੱਛੇ ਸਮਾਜ ਸੇਵੀ, ਸਾਡੇ ਜ਼ਿਲ੍ਹੇ 'ਚ ਮੰਨੇ ਦੇ ਨਾਗੀ ਸਾਹਿਬ ਮੁਖਵੰਤ ਸਿੰਘ ਨਾਗੀ, ਉਹਨਾਂ ਦਾ ਬੜਾ ਹੀ ਅੱਛਾ ਉਪਰਾਲਾ ਵੀ ਉਹਨਾਂ ਦੀ ਪੋਤਰੀ ਦਾ ਅੱਜ ਜਨਮ ਦਿਨ ਆ, ਜੋ ਕਿ ਬੱਚੀ ਆਸਟ੍ਰੇਲੀਆ ਬੈਠੀ ਹੈ, ਤੇ ਉਹਨਾਂ ਦਾ ਇਹ ਉਪਰਾਲਾ ਵੀ ਐਸੀ ਜਿਹੜਾ ਜਨਮ ਦਿਨ ਆ, ਦੇਖੋ ਕਾਫੀ ਉਹ ਲੈ ਕੇ ਆਏ ਆ, ਅ, ਫਲ ਫਰੂਟ ਲੈ ਕੇ ਆਏ ਆ, ਮਠਿਆਈ ਲੈ ਕੇ ਆਏ ਆ, ਫਿਰ ਆ ਰਾਸ਼ਨ ਲੈ ਕੇ ਆਏ ਆ। ਇਹ ਬਿਰਧ ਆਸ਼ਰਮ ਦੇ ਵਿੱਚ ਚੁਤਾਲੀ ਚੁਤਾਲੀ ਲੋਕ ਨੇ ਜਿਹੜੇ ਕੁਛ ਜਿਨ੍ਹਾਂ ਚੋਂ ਮੰਦਭਾਗੀ ਨੇ, ਕੋਈ ਕਾਫੀ ਬਜ਼ੁਰਗ ਹੋ ਚੁੱਕੇ ਨੇ, ਤੇ ਇਹ ਇੱਥੇ ਇਹਨਾਂ ਦੀ ਦੇਖਭਾਲ ਕਰਦੇ ਨੇ। ਤੇ ਮੈਂ ਬਹੁਤ ਹੀ ਅੱਛਾ ਨਾਗੀ ਸਾਹਿਬ ਦਾ ਉਪਰਾਲਾ ਵਾ ਵੀ ਜਿਹੜਾ ਆਪਣੀ ਪੋਤਰੀ ਦਾ ਜਨਮ ਦਿਨ ਇਸ ਤਰ੍ਹਾਂ ਮਨਾ ਰਿਹਾ ਵੀ ਇੱਥੇ ਕੇਕ ਕੱਟ ਰਹੇ ਆ, ਇਹਨਾਂ ਨੂੰ ਮਠਿਆਈ ਦੇ ਰਹੇ ਆ, ਇਹਨਾਂ ਦੀਆਂ ਅਸੀਸਾਂ ਪ੍ਰਾਪਤ ਕਰ ਰਹੇ ਨੇ। ਮੈਂ ਸ਼ਹਿਰ ਵਾਸੀਆਂ ਨੂੰ ਇਹੋ ਹੀ ਅਪੀਲ ਕਰਾਂਗਾ ਵੀ ਇਸ ਤਰ੍ਹਾਂ ਹੀ ਸਾਨੂੰ ਆਪਣੇ ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ ਕੋਈ ਵੀ ਦਿਨ ਤਿਉਹਾਰ ਹੁੰਦਾ ਤੇ ਅਸੀਂ ਇਸ ਤਰ੍ਹਾਂ ਹੀ ਮਨਾਈਏ। ਜਿਹੜੇ ਇਹ ਚੁਤਾਲੀ ਇੱਥੇ ਬਿਰਧ ਆਸ਼ਰਮ ਦੇ ਵਿੱਚ, ਸਾਡੇ ਜ਼ਿਲ੍ਹੇ 'ਚ ਦਾ ਨਾਮ ਆ ਬਿਰਧ ਆਸ਼ਰਮ ਦਾ ਮਾਨਵਤਾ ਦੀ ਸੇਵਾ, ਇਹ ਪੰਕਜ ਜੀ ਦੀ ਸੁਸਾਇਟੀ ਬਹੁਤ ਅੱਛੀ ਹੈ। ਇਹ ਬੜੇ ਸੱਚੇ ਮਨ ਦੇ ਨਾਲ ਇਹਨਾਂ ਦੀ ਸੇਵਾ ਕਰਦੇ ਪਏ ਨੇ। ਤੇ ਜਿਸ ਤਰ੍ਹਾਂ ਅੱਜ ਨਾਗੀ ਸਾਹਿਬ ਤੁਸੀਂ ਜਾਣਦੇ ਹੀ ਹੋ ਵੀ ਬਹੁਤ ਹੋਣਹਾਰ ਨੇ, ਇਹਨਾਂ ਨੇ ਬੜੇ ਹੀ ਸਮਾਜ ਸੇਵੀ ਕੰਮ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਕਈ ਵਾਰੀ ਅਕਸਰ ਆਪਣੇ ਜਿਸ ਤਰ੍ਹਾਂ ਲੰਗਰ ਲਾਉਂਦੇ ਆ, ਫਿਰ ਪੌਦੇ ਲਾਉਂਦੇ ਆ, ਆਲਾ ਦੁਆਲਾ ਸਾਫ਼ ਵੀ ਕਰਵਾਉਂਦੇ ਆ ਤੇ ਬਹੁਤ ਅੱਛੇ ਕੰਮ ਕਰਦੇ। ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ, ਇਹ ਬਹੁਤ ਸ਼ਲਾਘਾਯੋਗ ਆ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੀ ਬੱਚੀ ਦੇ ਤੇ ਇਹਨਾਂ ਦੇ ਪਰਿਵਾਰ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤਾਂ ਕਿ ਬੱਚੀ ਨੂੰ ਤੰਦਰੁਸਤੀ ਦੇ, ਪੜ੍ਹੇ ਲਿਖੇ ਦੇ ਆਪਣੇ ਇਲਾਕਾ ਧਾਰੀਵਾਲ ਸ਼ਹਿਰ ਦਾ ਹੋਰ ਨਾਂ ਉੱਚਾ ਕਰ ਸਕੇ। ਜਿਸ ਤਰ੍ਹਾਂ ਇਹ ਕੰਮ ਕਰਕੇ ਬੜਾ ਵਧੀਆ ਇਹ ਉਪਰਾਲਾ ਕੀਤਾ ਵਾ। ਸਾਡੇ ਨਾਲ ਅੱਜ ਸਾਡੇ ਬਿੱਟੂ ਪ੍ਰਧਾਨ ਜੀ ਆਏ ਨੇ, ਕੁਲਭੂਸ਼ਣ ਜੀ ਆਏ ਨੇ, ਨਾਲ ਨਾਗੀ ਸਾਹਿਬ ਦਾ ਬੇਟੇ ਆਏ ਨੇ, ਮੈਡਮ ਪ੍ਰਿੰਸੀਪਲ ਜੀ ਆਏ ਨੇ।
ਤੇ ਸਲਵਾਨ ਜੀ ਆਏ ਆ ਤੇ ਆ ਸਾਰੇ ਜਿੰਨੇ ਵੀ ਇੱਥੇ ਆਏ ਆ, ਬਹੁਤ ਹੀ ਅੱਛਾ। ਇਹ ਸਿਰਫ ਇਸ ਕਰਕੇ ਨਹੀਂ ਆਏ ਵੀ ਅਸੀਂ ਆਪਣੀ ਵਾਹਵਾ ਖੱਟਣ ਵਾਸਤੇ, ਸਿਰਫ ਇਸ ਕਰਕੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਜਾਂ ਬੱਚਿਆਂ ਦਾ ਜਨਮ ਦਿਨ ਜਾਂ ਆਪਣਾ ਜਨਮ ਦਿਨ ਜਿਹੜਾ ਮਨਾਈਏ, ਅਸੀਂ ਇਹਨਾਂ ਮੰਦਭਾਗੀ ਜਿਹੜੇ ਬੱਚੇ ਇੱਥੇ ਲੋਕ ਆਏ ਆ ਇਹਨਾਂ ਵਿੱਚ ਮਨਾਈਏ, ਇਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੀਏ, ਇਹਨਾਂ ਨੂੰ ਦਈਏ ਕੁਛ ਖਾਣ ਪੀਣ, ਇਹਨਾਂ ਨੂੰ ਜਿਹੜੀ ਲੋੜ ਵਾ ਉਹਨਾਂ ਨੂੰ ਪੁੱਛ ਲਈਏ। ਪੰਕਜ ਜੀ ਨੂੰ ਜਿਹੜੀ ਚੀਜ਼ ਦੀ ਲੋੜ ਆ, ਪਿੱਛੇ ਜੀ ਅਸੀਂ ਆਏ ਸੀ, ਇਹਨਾਂ ਨੂੰ ਪੰਕਜ ਜੀ ਨੂੰ ਪੁੱਛਿਆ ਵੀ ਕੀ ਚਾਹੀਦਾ, ਇਹਨਾਂ ਨੇ ਕਿਹਾ ਪੱਖੇ ਚਾਹੀਦੇ ਆ। ਕੋਈ ਵਾਰੀ ਇਹਨਾਂ ਨੇ ਕਿਹੜੀ ਚੀਜ਼ ਚਾਹੀਦੀ ਆ, ਅਸੀਂ ਇਹਨਾਂ ਕੋਲ ਪੁੱਛ ਕੇ ਤੇ ਇਹਨਾਂ ਨੂੰ ਇੱਥੇ ਦਈਏ ਤਾਂ ਕਿ ਇਹ ਆ ਲੈ ਕੇ ਪ੍ਰਾਪਤ ਕਰਨ, ਤਾਂ ਕਿ ਇਹ ਅਸੀਸਾਂ ਦਿੰਦੇ ਨੇ। ਤੇ ਇਹਨਾਂ ਜ਼ਿਆਦਾ ਟਾਈਮ ਨਹੀਂ ਮੈਂ ਲੈਣਾ, ਬਸ ਇਹੋ ਹੀ ਕਹਾਂਗਾ ਵੀ ਇਹ ਬਹੁਤ ਨਾਗੀ ਸਾਹਿਬ ਦਾ ਉਪਰਾਲਾ ਅੱਛਾ, ਵਾਹਿਗੁਰੂ ਇਹਨਾਂ ਤੇ ਨਾਲ ਪੰਕਜ ਜੀ ਜਿਹੜੀ ਇਹ ਸੁਸਾਇਟੀ ਚਲਾ ਰਹੇ ਨੇ, ਇਹ ਲੋਕਾਂ ਦਾ, ਬਜ਼ੁਰਗਾਂ ਦਾ, ਜਿਹੜੇ ਮੰਦਭਾਗੀ ਇਹਨਾਂ ਦਾ ਅ- ਅਨਾਜ ਦਿੰਦੇ ਨੇ, ਖਵਾਉਂਦੇ ਨੇ, ਨਵਾਉਂਦੇ ਨੇ, ਧਵਾਉਂਦੇ ਨੇ, ਦਵਾਈ ਦਿੰਦੇ ਆ, ਸਭ ਕੁਛ ਇਹਨਾਂ ਦੀ ਦੇਖਭਾਲ ਕਰਦੇ ਨੇ। ਵਾਹਿਗੁਰੂ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀ ਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨਾਗੀ ਸਾਹਿਬ, ਅੱਜ ਬਿਰਧ ਆਸ਼ਰਮ ਲੇਹਲ ਵਿਖੇ ਪਹੁੰਚੇ ਹੋ ਆਪਣੀ ਪੋਤਰੀ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਤੇ ਕਿੱਥੋਂ ਤੁਹਾਨੂੰ ਪ੍ਰੇਰਣਾ ਮਿਲੀ ਹੈ ਜੀ?
ਮੈਂ Mukhwant Singh Nagi, vice president Guru Nanak girls senior secondary school. ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਪ੍ਰੇਰਨਾ ਜਿਹੜੀ ਆ ਫੇਸਬੁੱਕ ਤੇ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਐਕਸੀਡੈਂਟ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਨੇ ਇੱਥੇ ਆਣ ਕੇ ਪ੍ਰਧਾਨ ਜੀ ਦੁੱਗਲ ਜੀ ਸੇ ਨਾਲ ਮਨਾਇਆ ਤੇ ਉੱਥੋਂ ਵੇਖ ਕੇ ਮੈਨੂੰ ਇਹ ਪ੍ਰੇਰਨਾ ਮਿਲੀ ਸੀ। ਮੇਰੇ ਬੇਟੇ ਦਾ ਫੋਨ ਆਇਆ ਵੀ ਤੁਸੀਂ ਆਪਣੀ ਦੁਕਾਨ ਦੇ ਉੱਤੇ ਕੜ੍ਹੀ ਚੌਲ ਦਾ ਲੰਗਰ ਲਾਉਣਾ ਹੈ, ਲੇਕਿਨ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਉਹਦੇ ਨਾਲੋਂ ਵੱਧ ਜਿਹੜੀ ਸਾਰਿਆਂ ਨਾਲੋਂ ਵਧੀਆ ਸੇਵਾ ਜਿਹੜੀ ਆ ਆਪਾਂ ਬਿਰਧ ਆਸ਼ਰਮ ਜਾ ਕੇ ਉੱਥੇ ਰਾਸ਼ਨ ਪਾਣੀ ਦੇ ਕੇ ਤੇ ਉੱਥੇ ਜਾ ਕੇ ਤੇ ਮਨਾਈਏ ਜਾ ਕੇ। ਤੇ ਉਹ ਬੱਚਾ ਮੇਰਾ ਇਸ ਗੱਲ ਨਾਲ ਸਹਿਮਤ ਹੋ ਗਿਆ ਤੇ ਮੈਂ ਇਸ ਦੇ ਨਾਲ ਸਾਰੇ ਸਮਾਜ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਕੋਈ ਵੀ ਆਪਾਂ ਇਹੋ ਜਿਹਾ ਦਿਨ ਮਨਾਈਏ ਤੇ ਉਹ ਆਪਾਂ ਇੱਥੇ ਆਣ ਕੇ ਇਹਨਾਂ ਭੈਣ ਭਰਾਵਾਂ ਦੇ ਨਾਲ ਜਿਹੜੇ ਇੱਥੇ ਬੇਸਹਾਰਾ ਬੈਠੇ ਨੇ ਇਹਨਾਂ ਦੇ ਨਾਲ ਮਨਾਈਏ, ਤਾਂ ਕਿ ਇਹਨਾਂ ਦਾ ਵੀ ਹੌਸਲਾ ਵਧੇ। ਔਰ ਜਿਹੜੀ ਇਸ ਸੰਸਥਾ ਨੂੰ ਚਲਾ ਰਹੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਇੰਨਾ ਕੁ ਧੰਨਵਾਦੀ ਹਾਂ ਕਿ ਉਹਨਾਂ ਨੇ ਐਡਾ ਵੱਡਾ ਇਹ ਉਪਰਾਲਾ ਕੀਤਾ ਹੋਇਆ ਤੇ ਐਡਾ ਖਰਚਾ ਕਰ ਰਹੇ ਨੇ। ਔਰ ਮੈਂ ਫਿਰ ਇੱਕ ਵਾਰੀ ਆਪਣੇ ਸਮਾਜ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਰੰਗ ਤੁਸੀਂ ਢੰਗ ਜਾਂ ਮਨਾਉਣਾ ਹੈ ਦਿਨ, ਉਹ ਆਣ ਕੇ ਇੱਥੇ ਮਨਾਈਏ ਤਾਂ ਕਿ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਇਸ ਦੇ ਨਾਲ ਹੀ ਜਿਹੜੇ ਮੇਰੇ ਵੀਰ ਜੀ ਆ ਪੰਕਜ ਪੁੱਤਰ ਖਲੋਤਾ ਹੋਇਆ ਵਾ, ਮੈਂ ਇਹਨਾਂ ਦੀ ਵੀ ਬਹੁਤ ਸ਼ਲਾਘਾ ਕਰਦਾ ਹਾਂ ਵੀ ਜਿਹੜੇ ਇਸ ਕੰਮ ਨੂੰ ਇਹਨਾਂ ਨੇ ਉਪਰਾਲਾ ਬੰਨ੍ਹਿਆ ਹੋਇਆ ਵਾ ਤੇ ਇਸ ਕੰਮ ਨੂੰ ਇਹ ਚਲਾ ਰਹੇ ਨੇ। ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਆਏ ਹੋਏ ਸੱਜਣਾਂ ਦਾ, ਦੁੱਗਲ ਜੀ, ਕੁਲਭੂਸ਼ਣ ਜੀ, ਪ੍ਰਧਾਨ ਜੀ ਭੰਡਾਰੀ ਸਾਹਿਬ ਔਰ ਮੇਰੇ ਨਾਲ ਹਰਜਿੰਦਰ ਸਿੰਘ ਜੀ, ਮੇਰੇ ਮੈਡਮ ਸਕੂਲ ਦੇ ਪ੍ਰਿੰਸੀਪਲ, ਉਹਨਾਂ ਦੇ ਨਾਲ ਟੀਚਰ ਆਏ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਲਈ ਇਹ ਕੀਮਤੀ ਸਮਾਂ ਕੱਢ ਕੇ ਇੱਥੇ ਇਸ ਪ੍ਰੋਗਰਾਮ ਬੱਚੀ ਦੇ ਜਨਮ ਦਿਨ ਲਈ ਇੱਥੇ ਆਣ ਕੇ ਤੇ ਜਮ੍ਹਾਂ ਹੋਏ ਹਨ। ਤੇ ਮੈਂ ਅੱਜ ਆਪਣੇ ਵੱਲੋਂ ਸਾਰਿਆਂ ਨੂੰ ਫੇਰ ਇਸ ਗੱਲ ਦੀ ਵਧਾਈ ਦਿੰਦਾ ਹਾਂ ਆਪਣੀ ਪੋਤਰੀ ਦੇ ਜਨਮ ਦਿਨ ਦੇ ਉੱਤੇ। ਉਹ ਬਾਰਾਂ ਸਾਲ ਦੀ ਹੋ ਗਈ ਹੈ, ਹੁਣ ਤੇਰਾਂ ਸਾਲ ਦੀ ਹੋਈ ਹੈ। ਤੇ ਮੈਂ ਸਾਰੇ ਅੱਗੇ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਉਹਨਾਂ ਦੇ ਲਈ ਅਰਦਾਸ ਕਰਨ ਕਿ ਉਹ ਪਰਿਵਾਰ ਅੱਗੇ ਵਧੇ ਫੁੱਲੇ ਤੇ ਹੋਰ ਮਿਹਨਤ ਤੇ ਤਰੱਕੀ ਕਰੇ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਬਾਹਰ ਆਪਾਂ ਇਸ ਪੈਸੇ ਦੀ ਬਿਲਕੁਲ ਫਜ਼ੂਲ ਵਰਤੋਂ ਨਾ ਕਰੀਏ। ਆਪਾਂ ਇੱਥੇ ਸਹੀ ਢੰਗ ਨਾਲ ਜਿੱਥੇ ਪੈਸਾ ਵਰਤਿਆ ਜਾਂਦਾ ਵਾ, ਉੱਥੇ ਹੀ ਆਣ ਕੇ ਸਾਰੇ ਜਣੇ ਹੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਪ੍ਰਧਾਨ ਜੀ, ਅੱਜ ਇੱਕ ਨੇਕ ਉਪਰਾਲਾ ਕੀਤਾ ਗਿਆ, ਬਿਰਧ ਆਸ਼ਰਮ 'ਚ ਆ ਕੇ ਬੇਟੀ ਦਾ ਜਨਮ ਦਿਨ ਮਨਾਇਆ ਗਿਆ, ਪਹੁੰਚੇ ਹੋ, ਕਿੱਦਾਂ ਵੇਂਹਦੇ ਇਸ ਉਪਰਾਲੇ ਨੂੰ?
ਅਹ ਅੱਜ ਦੇ ਪ੍ਰੋਗਰਾਮ ਸਾਰੇ ਜਿੰਨੇ ਵੀ ਨਾਗੀ ਸਾਹਿਬ ਦੇ ਨਾਲ ਤੇ ਨਾਗੀ ਸਾਹਿਬ ਦੇ ਸਾਥੀ ਆਏ ਆ, ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਵੀ ਧੰਨਵਾਦ ਕਰਦਾ। ਬੋਲੋ ਜੈ ਸ਼੍ਰੀ ਰਾਮ। ਤੇ ਜਿਹੜਾ ਉਪਰਾਲਾ ਅੱਜ ਮਾਨਵਤਾ ਦੀ ਸੇਵਾ ਨੇ ਕੀਤਾ ਵਾ, ਇਹਨਾਂ ਵਾਸਤੇ ਮੈਂ ਇਹੀ ਚਾਹੁੰਦਾ ਵੀ ਅਸੀਂ ਜਿਹੜਾ ਇੱਥੇ ਪ੍ਰੋਗਰਾਮ ਅੱਜ ਵੇਖਿਆ, ਅਸੀਂ ਕਹਿੰਦੇ ਹਾਂ ਵੀ ਸਾਡੇ ਜਿਹੜੇ ਵੀ ਇੱਥੇ ਸੱਜਣ ਆਏ ਆ, ਉਹਨਾਂ ਨੂੰ ਚੰਗਾ ਮਾੜਾ ਅਹ ਵਿਆਹ ਸ਼ਾਦੀ ਦਾ ਕੋਈ ਵੀ ਕੰਮ ਜਿਹਦੇ 'ਚ ਸਾਡਾ ਵਾਧਾ ਘਾਟਾ ਹੋ ਸਕੇ, ਇੱਥੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਔਰ ਵੱਧ ਤੋਂ ਵੱਧ ਜਿੰਨਾ ਵੀ ਇੱਥੇ ਕੋਈ ਅਸੀਂ ਸ਼ਹਿਰ ਵਾਲੇ ਜਾਂ ਸੱਜਣ ਬੇਲੀ ਜਿਹੜੇ ਇੱਥੇ ਆਏ ਵੀ ਜਾ ਕੇ ਲੋਕਾਂ ਨੂੰ ਦੱਸਣ ਵੀ ਉੱਥੇ ਜਿਹੜਾ ਬਿਰਧ ਆਸ਼ਰਮ ਬਣਿਆ ਵਾ, ਉੱਥੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲੇ। ਅਤੇ ਨਾਲ ਹੀ ਬਿਰਧ ਆਸ਼ਰਮ ਦੀ ਸੇਵਾ ਕਰੋ ਅਤੇ ਨਾਲ ਹੀ ਇੱਥੇ ਕੋਈ ਇਹਨਾਂ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਚੀਜ਼ ਦੀ ਲੋੜ ਹੋਵੇ, ਉਹ ਉਹਦੇ ਮੁਤਾਬਕ ਇੱਥੇ ਪਹੁੰਚਾਉਣੀ ਚਾਹੀਦੀ ਆ। ਮੈਂ ਇਸੇ ਨਾਲ ਹੀ ਇਹ ਕਹਿਣਾ ਵੀ ਜਿਹੜੀ ਸਾਡੀ ਬੇਟੀ ਆਸਟ੍ਰੇਲੀਆ ਵਿੱਚ ਔਰ ਮਾ ਕਿਨਾ ਮੁਖਵੰਤ ਸਿੰਘ ਨਾਗੀ, ਇਹਨਾਂ ਦੇ ਪਰਿਵਾਰ ਨੂੰ ਸੁਖੀਆਂ ਅਤੇ ਖੁਸ਼ੀਆਂ ਦਾ ਖੇੜਾ ਬਖਸ਼ ਬਖਸ਼ੇ ਅਤੇ ਨਾਲ ਹੀ ਇਹਨਾਂ ਨੂੰ ਮੈਂ ਵਧਾਈ ਦਿੰਦਾ ਬੱਚੇ ਦੀ ਜਨਮ ਦਿਨ ਦੀ। ਜੈ ਸ਼੍ਰੀ ਰਾਮ।
ਹਾਂਜੀ ਪੰਕਜ ਜੀ, ਦੱਸ ਦਿਓ, ਬੜਾ ਨੇਕ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਕਾਫੀ ਲੰਮੇ ਸਮੇਂ ਤੋਂ ਤੇ ਕਾਫੀ ਸੰਗਤਾਂ ਸਹਿਯੋਗ ਵੀ ਕਰ ਰਹੀਆਂ ਵਾ। ਅੱਜ ਸਾਡੇ ਸ਼ਹਿਰ ਦੀ ਨਾਮਵਰ ਸ਼ਖਸੀਅਤ ਮੁਖਵੰਤ ਸਿੰਘ ਨਾਗੀ ਜੀ ਆਪਣੀ ਪੋਤਰੀ ਦਾ ਜਨਮ ਦਿਨ ਇੱਥੇ ਮਨਾਉਣ ਆਏ ਆ, ਤੇ ਕਿੱਦਾਂ ਵੇਂਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਸ਼ਹਿਰ ਧਾਰੀਵਾਲ ਦੀਆਂ ਸੰਗਤਾਂ ਪਹੁੰਚੀਆਂ ਨੇ। ਸਾਡੇ ਪ੍ਰਧਾਨ ਸਾਹਿਬ ਦੁੱਗਲ ਸਾਹਿਬ, ਹੋਰ ਸਾਡੇ ਸਾਰੇ ਸਤਿਕਾਰਯੋਗ ਮੈਡਮ ਪ੍ਰਿੰਸੀਪਲ ਸਰਦਾਰ ਮੁਖਵੰਤ ਸਿੰਘ ਜੀ ਨਾਗੀ, ਇਹ ਆਪਣੀ ਪੋਤਰੀ ਦਾ ਜਨਮਦਿਨ ਨਿਆਮਤ ਕੌਰ ਦਾ ਮਨਾਉਣ ਆਏ ਨੇ ਜੀ। ਇਹਨਾਂ ਦੀ ਪੋਤਰੀ ਆਸਟ੍ਰੇਲੀਆ 'ਚ ਰਹਿ ਰਹੇ ਨੇ। ਇਹਨਾਂ ਦੇ ਪਰਿਵਾਰ ਵੱਲੋਂ ਇਸ ਵਾਰੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ, ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਪਰਿਵਾਰ ਦਾ। ਇਸ ਤਰ੍ਹਾਂ ਦੀ ਸਾਰੇ ਹੀ ਪਰਿਵਾਰਾਂ ਨੂੰ ਸੋਚ ਲਿਆਉਣੀ ਚਾਹੀਦੀ ਆ ਕਿ ਜਿਹੜੇ ਆਪਣੇ ਬੱਚਿਆਂ ਦੇ ਜਨਮ ਦਿਨ ਹੋ ਗਏ ਜਾਂ ਜਿਹੜੇ ਹੋਰ ਵੀ ਖੁਸ਼ੀ ਦੇ ਪ੍ਰੋਗਰਾਮ ਹੋ ਗਏ, ਉਹ ਸਾਨੂੰ ਇਸ ਤਰ੍ਹਾਂ ਸਾਡੇ ਜਿਹੜੇ ਰਹਿ ਰਹੇ ਬਜ਼ੁਰਗਾਂ ਨਾਲ, ਬੇਸਹਾਰਾ ਬਜ਼ੁਰਗ, ਲਵਾਰਸ, ਇਹਨਾਂ ਨਾਲ ਮਨਾਉਣੇ ਚਾਹੀਦੇ ਆ। ਇਸ ਤੋਂ ਇਲਾਵਾ ਵੀ ਸਾਨੂੰ ਜੇ ਆਪਾਂ ਆਸ-ਪਾਸ ਸਾਡੇ ਰਹਿ ਰਹੇ ਲੋੜਵੰਦ ਪਰਿਵਾਰ ਜਿਹੜੇ ਆ, ਕਿਤੇ ਵੀ ਆ, ਕਿਤੇ ਵੀ ਇਨਸਾਨ ਰਹਿ ਰਿਹਾ ਵਾ, ਉਹਨਾਂ ਨੂੰ ਆਪਾਂ ਸਾਂਝਾ ਕਰਕੇ ਮਨਾ ਸਕਦੇ ਹਾਂ। ਸਾਨੂੰ ਆਪਣੇ ਸਮਾਜ ਵਿੱਚ ਜਿਹੜੇ ਚੱਲਦੇ ਭਲਾਈ ਦੇ ਕਾਰਜ, ਬਲੱਡ ਕੈਂਪ ਜਾਂ ਹੋਰ ਵਾਤਾਵਰਨ ਸਿਆ- ਸਾਂਭ ਸੰਭਾਲ ਲਈ ਇੱਦਾਂ ਦੇ ਉਪਰਾਲਿਆਂ ਨਾਲ ਸਾਨੂੰ ਜਿਹੜੇ ਆਪਣੇ ਖੁਸ਼ੀਆਂ ਸਾਂਝ ਪਾਉਣੀ ਚਾਹੀਦੀ ਆ। ਮੈਂ ਸਾਰੇ ਹੀ ਪ੍ਰਬੰਧਕਾਂ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਵਾਂ, ਇੱਥੇ ਸਮਾਂ ਕੱਢ ਕੇ ਆਪਣੇ ਰੁਝੇਵਿਆਂ 'ਚੋਂ ਆਏ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।